ਇਹ ਪੁੱਛਿਆ ਸੀਗਾ ਵੀ ਜਿਹੜੇ ਉਹ ਸਿੱਖ ਇਸ ਮੁਲਕ ਦੇ ਵਿੱਚ ਰਹਿਣ ਵਾਲੇ ਹੈਗੇ ਆ, ਜਿਹੜੇ ਹਿੱਟ ਲਿਸਟ ਤੇ ਅਪੀਅਰ ਕੀਤੇ ਗਏ ਆ, ਸਾਡੀ ਸਰਕਾਰ ਇੱਥੇ ਦੀ ਯੂਕੇ ਗਵਰਨਮੈਂਟ ਉਹਨਾਂ ਦੀ ਕਿੱਦਾਂ ਦੇਖਭਾਲ ਹਿਫਾਜ਼ਤ ਲਈ ਕੰਮ ਕਰ ਰਹੇ ਆ।
To secure their safety, and will he show the same strength as our partners to publicly defend their democratic rights?
ਤਾਂ ਯੂਕੇ ਗਵਰਨਮੈਂਟ ਵੱਲੋਂ ਇਸ ਨੂੰ ਲੈ ਕੇ ਕੀ ਐਕਸ਼ਨ ਲਿੱਤਾ ਜਾ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਉਹਨੇ ਇਹ ਕਿਹਾ ਸੀਗਾ ਵੀ ਉਹ ਸਿੱਖਾਂ ਦੀ ਹਿਫਾਜ਼ਤ, ਹਰ ਹਰ ਇੱਕ ਹਰ ਇੱਕ ਕਮਿਊਨਿਟੀ ਦਾ ਰਹਿਣ ਵਾਲਾ ਇਸ ਮੁਲਕ ਦੇ ਵਿੱਚ ਉਹਨਾਂ ਦੀ ਹਿਫਾਜ਼ਤ ਦੀ ਸਿਕਿਉਰਿਟੀ ਬਹੁਤ ਸੀਰੀਅਸਲੀ ਲੈਂਦੇ ਆ।
The Sikh community should be as safe in the United Kingdom as every other community in the United Kingdom.
Peacefully ਆਪਣੀ ਆਵਾਜ਼ ਉਠਾ ਸਕਦੀ ਆ ਬਿਨਾਂ ਕੋਈ ਸਰਕਾਰ ਤੋਂ ਕੋਈ ਰਿਪਰਕਸ਼ਨਸ ਹੋਣੀ ਚਾਹੀਦੀ ਹੈ। ਇਸ ਮੁਲਕ ਦੇ ਵਿੱਚ ਇਹੀ ਹੁੰਦਾ ਆ।
ਪ੍ਰੀਤ ਕੌਰ ਗਿੱਲ ਜੀ, ਤੁਹਾਡਾ ਪੀਟੀਸੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ।
ਪ੍ਰੀਤ ਕੌਰ ਗਿੱਲ ਜੀ, ਜਿਸ ਤਰ੍ਹਾਂ ਤੁਸੀਂ ਹਾਲ ਹੀ ਵਿੱਚ ਪਾਰਲੀਮੈਂਟ ਦੇ ਵਿੱਚ ਬਹੁਤ ਹੀ ਸੀਰੀਅਸ ਇਸ਼ੂ ਨੂੰ ਲੈ ਕੇ ਆਪਣੀ ਜਿਹੜੀ ਸਿੱਖ ਕਮਿਊਨਿਟੀ ਜਿਹੜੀ ਯੂਕੇ ਦੇ ਵਿੱਚ ਰਹਿ ਰਹੀ ਹੈ ਔਰ ਜਿਹੜੇ ਸਿੱਖ ਐਕਟਿਵਿਸਟ ਰਹਿ ਰਹੇ ਨੇ, ਉਹਨਾਂ ਨੂੰ ਲੈ ਕੇ ਇੱਕ ਬਹੁਤ ਹੀ ਸੀਰੀਅਸ ਕੰਸਰਨ ਜਿਹੜਾ ਹੈਗਾ ਜਾਂ ਕਹਿ ਸਕਦੇ ਸੀਰੀਅਸ ਕੁਐਸਚਨ ਜਿਹੜਾ ਹੈਗਾ, ਉਹ ਤੁਸੀਂ ਪੁੱਟ ਅਪ ਕੀਤਾ ਹੈਗਾ ਪਾਰਲੀਮੈਂਟ ਦੇ ਵਿੱਚ, ਤੇ ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਉਹ ਕੀ ਹੈਗਾ?
ਦੇਖੋ, ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਹੈਗੀ ਆ, ਇਹ ਕਈ ਮੁਲਕ ਕਰਦੇ ਆ ਹੋਰਾਂ ਮੁਲਕਾਂ ਦੇ ਵਿੱਚ, ਜਿੱਦਾਂ Iran, Russia, China. Already U K ਮੰਨਦੀ ਹੈਗੀ ਆ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਇੰਟਰਫੇਰੈਂਸ ਹੈਗਾ ਆ ਸਾਡੀ ਸੋਵਰਨਟੀ ਦੇ ਵਿੱਚ ਇਸ ਮੁਲਕ ਦੇ ਵਿੱਚ, ਜਿਹੜੇ ਡਾਇਸਪੋਰਾ ਉਸ ਮੁਲਕਾਂ ਦੇ ਵਿੱਚੋਂ ਆਏ ਆ, ਉਹਨਾਂ ਨੂੰ ਕਿੱਦਾਂ ਦੇ ਪ੍ਰੈਸ਼ਰ, ਕਿੱਦਾਂ ਦੇ ਇੰਟੀਮੀਡੇਸ਼ਨ ਜਾਂ ਹਰਾਸਮੈਂਟ ਹੋ ਰਹੀ ਆ ਉਹਨਾਂ ਦੇ ਜਿਹੜੇ ਉਹ ਮੁਲਕ ਹੈਗੇ ਹਨ। ਸੋ ਆਲਰੇਡੀ ਸਾਨੂੰ ਪਤਾ ਆ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਹੁੰਦੀ ਆ, ਤੇ ਖਾਸ ਕਰ ਜੋ ਸਿੱਖਾਂ ਦੀ ਗੱਲ ਹੈਗੀ ਆ, ਜਿੱਥੇ ਤੱਕ ਯੂਨਾਈਟਿਡ ਸਟੇਟਸ ਦਾ ਇੰਡਾਈਟਮੈਂਟ ਰਿਲੀਜ਼ ਕੀਤਾ ਗਿਆ ਸੀਗਾ ਤੇ ਕੈਨੇਡਾ ਦੇ ਵਿੱਚ ਟਰੂਡੋ ਨੇ ਕਿਹਾ ਸੀਗਾ ਵੀ ਦੇਖੋ, ਜਿਹੜੀ ਅਲੈਜਡ ਕਿਲਿੰਗ ਹੈਗੀ ਆ, ਇਹਦਾ ਕੋਈ ਹੈਗਾ ਹੱਥ you know ਸਰਕਾਰ ਦਾ। ਇਹ ਜਿਹੜੀਆਂ ਚੀਜ਼ਾਂ ਐਲੀਗੇਸ਼ਨਸ ਹੈਗੀਆਂ, ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਉਹਦਾ ਹੁਣ ਕੀ ਕਾਰਨ ਹੋਇਆ ਕਿ ਜਿਹੜੇ ਇੱਥੇ ਦੇ ਸਿੱਖ ਰਹਿੰਦੇ ਰਹਿੰਦੇ ਵਾਲੇ ਆ, ਉਹਨਾਂ ਨੇ ਜਦੋਂ ਅਖਬਾਰ, ਜਦੋਂ ਟੈਲੀਵਿਜ਼ਨ ਦੇਖਦੇ ਸੀਗੇ, ਉਹਨਾਂ ਨੇ ਦੇਖਿਆ ਵੀ ਹਿੱਟ ਲਿਸਟ ਜਿਹੜੀ ਦਿਖਾ ਰਹੇ ਸੀਗੇ ਐਨ ਆਈ ਏ, ਤੇ ਉਹਨਾਂ ਦੇ ਨਾਮ, ਉਹਨਾਂ ਦੀਆਂ ਤਸਵੀਰਾਂ ਵੀ ਉਹਦੇ ਵਿੱਚ ਸੀਗੀਆਂ। ਸੋ ਉਹਨਾਂ ਨੂੰ ਬਹੁਤ ਹੀ ਫਿਕਰ ਹੋਇਆ ਵੀ ਏਦਾਂ ਕਿੱਦਾਂ ਹੋ ਸਕਦਾ, ਅਸੀਂ ਤਾਂ ਕਦੀ ਕੋਈ ਕੰਮ, ਜਿੱਦਾਂ ਕਈ ਮੈਨੂੰ ਆਣ ਕੇ ਕਹਿੰਦੇ ਸੀਗੇ, ਅਸੀਂ ਤਾਂ ਕੋਈ ਕੋਈ ਗਲਤੀ ਵੀ ਨਹੀਂ ਕੀਤੀ।
ਠੀਕ ਹੈ।
ਸੋ ਇਹ ਹੈਰਾਨੀ ਦੀ ਗੱਲ ਸੀਗੀ ਵੀ ਉਹਨਾਂ ਦੇ ਨਾਮ ਏਦਾਂ ਪੇਸ਼ ਹੋਏ ਆ। ਉਹਨਾਂ ਨੇ ਫਿਰ ਸਾਨੂੰ ਮੈਂਬਰ ਆਫ ਪਾਰਲੀਮੈਂਟ ਨੂੰ ਇਹ ਦੱਸਿਆ ਵੀ ਉਹਨਾਂ ਨੂੰ ਉਹਨਾਂ ਨੂੰ ਕਈ ਜਿੱਦਾਂ ਕੀ ਇਸ਼ੂ ਸੀਗੇ ਤੇ ਉਹਨਾਂ ਨੇ ਰੇਜ਼ ਕੀਤੇ। ਸੋ ਅਸੀਂ ਮੈਂ ਜੋ ਜਿਹੜਾ ਉਹ ਸਵਾਲ ਪੁੱਛਿਆ ਸੀਗਾ, ਸਿਰਫ ਇਹ ਪੁੱਛਿਆ ਸੀਗਾ ਵੀ ਜਿਹੜੇ ਉਹ ਸਿੱਖ ਇਸ ਮੁਲਕ ਦੇ ਵਿੱਚ ਰਹਿਣ ਵਾਲੇ ਹੈਗੇ ਆ, ਜਿਹੜੇ ਹਿੱਟ ਲਿਸਟ ਤੇ ਅਪੀਅਰ ਕੀਤੇ ਗਏ ਆ, ਸਾਡੀ ਸਰਕਾਰ ਇੱਥੇ ਦੀ ਯੂਕੇ ਗਵਰਨਮੈਂਟ ਉਹਨਾਂ ਦੀ ਕਿੱਦਾਂ ਦੇਖਭਾਲ ਹਿਫਾਜ਼ਤ ਲਈ ਕੰਮ ਕਰ ਰਹੇ ਆ।
ਹਮ
ਸੋ ਇਹ ਬਹੁਤ ਇੰਪੋਰਟੈਂਟ ਗੱਲ ਸੀਗੀ ਕਿਉਂਕਿ ਅਸੀਂ ਪ੍ਰੀਵੀਅਸਲੀ ਆਲਰੇਡੀ ਸਿਕਿਉਰਿਟੀ ਮਿਨਿਸਟਰ ਦੇ ਨਾਲ ਇਹ ਗੱਲ ਕੀਤੀ ਹੈਗੀ ਆ।
ਹਮ ਤਾਂ ਯੂਕੇ ਗਵਰਨਮੈਂਟ ਵੱਲੋਂ ਇਸ ਨੂੰ ਲੈ ਕੇ ਕੀ ਐਕਸ਼ਨ ਲਿੱਤਾ ਜਾ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, cross party M Ps, Conservative Party ਤੋਂ, S N P, Liberal Democrats, Labour Party ਤੋਂ ਸਾਰੇ ਐਮਪੀਜ਼ ਆਣ ਕੇ ਸਿਕਿਉਰਿਟੀ ਮਿਨਿਸਟਰ ਨੂੰ ਦੱਸਿਆ ਗਿਆ ਵੀ ਉਹਨਾਂ ਦੇ ਜਿੱਥੇ ਰਹਿਣ ਵਾਲੇ ਸਿੱਖ ਹੈਗੇ ਆ, ਤੇ ਉਹਨਾਂ ਦੀਆਂ ਕੀ ਪਰੇਸ਼ਾਨੀਆਂ ਹੈਗੀਆਂ, ਉਹਨਾਂ ਨੂੰ ਕਿਸ ਤਰ੍ਹਾਂ ਦੀ ਇੰਟੀਮੀਡੇਸ਼ਨ, ਹਰਾਸਮੈਂਟ ਹੋ ਰਹੇ ਆ। ਤੇ ਉਹਨਾਂ ਨੇ ਪੇਸ਼ ਕੀਤਾ ਇਹ ਜਿਹੜਾ ਸਬੂਤ ਹੈਗਾ ਆ ਸਿਕਿਉਰਿਟੀ ਮਿਨਿਸਟਰ ਨੂੰ, ਤੇ ਉਹਨੇ ਇਹ ਕਿਹਾ ਸੀਗਾ ਵੀ ਉਹ ਸਿੱਖਾਂ ਦੀ ਹਿਫਾਜ਼ਤ, ਹਰ ਹਰ ਇੱਕ ਹਰ ਇੱਕ ਕਮਿਊਨਿਟੀ ਦਾ ਰਹਿਣ ਵਾਲਾ ਇਸ ਮੁਲਕ ਦੇ ਵਿੱਚ ਉਹਨਾਂ ਦੀ ਹਿਫਾਜ਼ਤ ਦੀ ਸਿਕਿਉਰਿਟੀ ਬਹੁਤ ਸੀਰੀਅਸਲੀ ਲੈਂਦੇ ਆ। ਤੇ ਉਹ ਉਹਨਾਂ ਨੇ ਕਿਹਾ ਸੀਗਾ ਵੀ ਪਹਿਲੀ ਗੱਲ ਆ, ਤੁਸੀਂ ਪੁਲਿਸ ਨੂੰ ਜਾ ਕੇ ਰਿਪੋਰਟ ਕਰੋ ਤੇ ਉਹ ਤੇ ਫਿਰ ਆਪਣੇ ਐਮਪੀਜ਼ ਦੇ ਨਾਲ ਗੱਲ ਕਰੋ, ਤੇ ਉਹ ਜਿਹੜੀਆਂ ਇਹ ਇਸ਼ੂਜ਼ ਹੈਗੀਆਂ ਹੈ ਸਾਡੇ ਨਾਲ ਰੇਜ਼ ਕਰ ਸਕਦੇ ਆ।
ਰਾਈਟ, ਤੇ ਕਿਉਂਕਿ ਯੂਜੂਅਲੀ ਤੁਸੀਂ ਆਪਣੀ ਕਮਿਊਨਿਟੀ ਵਾਸਤੇ ਬਹੁਤ ਹੀ ਜ਼ਿਆਦਾ ਕੰਮ ਕਰਦੇ ਹੈਗੇ ਹੋ, ਤਾਂ ਆਪਣੀ ਕਮਿਊਨਿਟੀ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿੰਨਾ ਜ਼ਿਆਦਾ ਡਰ ਦਾ ਮਾਹੌਲ ਹੈਗਾ ਤੇ ਕਿਸ ਤਰ੍ਹਾਂ ਤੁਸੀਂ ਜਿਹੜੇ ਲੋਕੀ ਐਮਪੀ ਤੱਕ ਨਹੀਂ ਜਾ ਸਕਦੇ, ਜਿਹੜੇ ਲੋਕੀ ਆਪਣੇ ਕਾਉਂਸਲਰ ਤੱਕ ਨਹੀਂ ਜਾ ਸਕਦੇ, ਉਹਨਾਂ ਨੂੰ ਕਿੱਦਾਂ ਅਵੇਅਰ ਕੀਤਾ ਜਾ ਰਿਹਾ ਹੈ?
ਦੇਖੋ, ਇਹ ਬਹੁਤ ਸੀਰੀਅਸ ਗੱਲ ਹੈਗੀ ਜੋ ਜੋ ਤੁਸੀਂ ਕਹਿ ਰਹੇ ਆ। ਇਹ ਡਰ ਪੇਸ਼ ਕੀਤਾ ਗਿਆ ਆ ਜਦੋਂ ਤੱਕ ਯੂਨਾਈਟਿਡ ਸਟੇਟਸ ਨੇ ਇੰਡਾਈਟਮੈਂਟ ਰਿਲੀਜ਼ ਕੀਤੀ ਸੀ ਤੇ ਟਰੂਡੋ ਨੇ ਕਿਹਾ ਸੀਗਾ ਵੀ ਇਹ you know ਹੋਰਾਂ ਸਰਕਾਰਾਂ ਦਾ ਜਿਹੜਾ ਸਾਡੇ ਸੋਵਰਨਟੀ, ਸਾਡੇ ਰੂਲ ਆਫ ਲਾਅ, ਸਾਡੀ ਡੈਮੋਕ੍ਰੇਸੀ ਨਹੀਂ ਰਿਸਪੈਕਟ ਕਰ ਸਕਦੇ, ਹਨਾ।
ਹਮ
ਇਹ ਇਹ ਬਹੁਤ ਵੱਡੀ ਗੱਲ ਹੈਗੀ ਆ। ਸੋ ਡਰ ਪੇਸ਼ ਕੀਤਾ ਗਿਆ ਹੈ ਇੱਥੇ ਦੇ ਸਿੱਖਾਂ ਦਾ ਜੋ ਜਿਹੜੇ ਰਹਿਣ ਵਾਲੇ ਆ, ਉਹ ਫੇਰ ਵੀ ਡਰਦੇ ਆ ਕਿ ਅਸੀਂ ਵਾਪਸ ਜਾਂਦੇ ਆ ਵੀ ਸਾਡੇ ਨਾਲ ਕੀ ਹੋਊਗਾ। ਤੇ ਉਹ ਇੰਨਾ ਚਾਹੁੰਦੇ ਆ ਵੀ ਜਿਹੜੀ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪਣੀ ਆਵਾਜ਼ ਉਠਾ ਸਕਦੇ ਆ, ਤੁਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਆ, ਇਹ ਸਾਰਿਆਂ ਦਾ ਹੱਕ ਬਣਦਾ ਆ। ਸੋ ਇਹ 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 ਰੀਲੀ ਇੰਪੋਰਟੈਂਟ ਆ ਵੀ ਜੇ ਅਸੀਂ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿੰਦੇ ਆ ਤੇ ਫਿਰ ਸਾਨੂੰ ਲੋਕਾਂ ਨੂੰ ਉਹ ਓਪਰਚੁਨਿਟੀ ਦੇਣੀ ਚਾਹੀਦੀ ਆ ਵੀ ਜੋ ਵੀ ਉਹਨਾਂ ਦੇ ਮੰਗ ਆ, ਜੋ ਵੀ ਉਹਨਾਂ ਦੇ ਹੱਲ ਹੈਗੇ ਆ, ਉਹ ਪੀਸਫੁਲੀ ਆਪਣੀ ਆਵਾਜ਼ ਉਠਾ ਸਕਦੀ ਆ ਬਿਨਾਂ ਕੋਈ ਸਰਕਾਰ ਤੋਂ ਕੋਈ ਰਿਪਰਕਸ਼ਨਸ ਹੋਣੀ ਚਾਹੀਦੀ ਹੈ।
ਹਮ
ਇਸ ਮੁਲਕ ਦੇ ਵਿੱਚ ਇਹੀ ਹੁੰਦਾ ਆ। ਸੋ ਮੈਂ ਮੇਰੀ ਬੇਨਤੀ ਹੈ ਕਿ ਜਿਹੜੇ ਲੋਕੀ ਉਹਨਾਂ ਦੇ ਵਿੱਚ ਹੈਗਾ ਡਰ, ਤੁਸੀਂ ਪਲੀਜ਼ ਪੁਲਿਸ ਦੇ ਦੇ ਕੋਲ ਜਾਓ, ਆਪਣੇ ਕਾਉਂਸਲਰ ਜਾਂ ਐਮਪੀ ਰਾਹੀਂ ਜਾਓ, ਕਿਉਂਕਿ ਇਹ ਇੰਪੋਰਟੈਂਟ ਹੈ ਕਿ ਅਸੀਂ ਰਿਕਾਰਡ ਕਰੀਏ ਇਹ ਸਾਰੇ ਇਸ਼ੂਜ਼।
ਹਮ ਰਾਈਟ, ਜਿਹੜੇ ਲੋਕੀ ਨਹੀਂ ਜਾ ਸਕਦੇ, ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ, ਉਹ ਕਿਵੇਂ ਹੈਲਪ ਲੈ ਸਕਦੇ ਆ?
ਦੇਖੋ, ਤੁਹਾਨੂੰ ਜਾਣਾ ਪੈਣਾ ਆ, ਜਾਂ ਤਾਂ ਆਪਣੇ ਗੁਰੂ ਘਰ ਦੇ ਵਿੱਚ ਜਾਓ ਤੇ ਉਹਨਾਂ ਤੋਂ ਸਲਾਹ ਲਵੋ ਤੇ ਉਹ ਤੁਹਾਡੀ ਮਦਦ ਕਰ ਸਕਦੇ ਆ ਵੀ ਤੁਸੀਂ ਪੁਲਿਸ ਦੇ ਕੋਲ ਜਾ ਸਕਦੇ, ਐਮਪੀ ਕੋਲ ਜਾ ਸਕਦੇ, ਕਿੱਦਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਗੱਲ ਕਰ ਸਕਦੇ ਆ।
ਹਮ
ਸੋ ਬਹੁਤ ਜ਼ਰੂਰੀ ਆ ਜਿੱਥੇ ਵੀ ਤੁਸੀਂ ਰਹਿੰਦੇ ਆ ਵੀ ਤੁਸੀਂ ਇਹ ਜੇ ਤੁਸੀਂ ਤੁਹਾਡੇ ਵਿੱਚ ਹੈਗਾ ਡਰ, ਤੁਸੀਂ ਪਲੀਜ਼ ਇਹ ਰੇਜ਼ ਕਰੋ।
ਰਾਈਟ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਗਵਰਨਮੈਂਟ ਕੀ ਐਕਸ਼ਨ ਲੈ ਸਕਦੀ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, ਹਰ ਇੱਕ ਗਵਰਨਮੈਂਟ ਆਪਣਾ you know different system ਉਹਨਾਂ ਦੇ ਕੋਲ ਹੈਗਾ ਆ। ਹੁਣ ਯੂਨਾਈਟਿਡ ਸਟੇਟਸ ਦੇ ਵਿੱਚ ਐਫ ਬੀ ਆਈ ਨੇ ਕਿਹਾ ਆ ਵੀ ਕਾਲ ਪਾਇਆ ਆ ਵੀ ਜਿੰਨੇ ਵੀ, ਸਿਰਫ ਸਿੱਖਾਂ ਲਈ ਨਹੀਂ, ਜਿੰਨੇ ਵੀ ਕਮਿਊਨਿਟੀਜ਼ ਆਪਣੀ ਇਹ ਫੀਲ ਕਰਦੀ ਟਰਾਂਸਨੈਸ਼ਨਲ ਰਿਪਰੈਸ਼ਨ ਉਹਨਾਂ ਦੇ ਮੁਲਕਾਂ ਦੇ ਵਿੱਚ ਹੋ ਰਹੀ ਹੈ, ਉਹ ਆਣ ਕੇ ਕਿੱਦਾਂ ਐਵੀਡੈਂਸ ਪੇਸ਼ ਕਰ ਸਕਦੇ ਆ। ਸੋ ਇਹੀ ਅਸੀਂ ਗੱਲ ਸਿਕਿਉਰਿਟੀ ਮਿਨਿਸਟਰ ਨੂੰ ਪੁੱਛੀ ਸੀਗੀ ਵੀ ਅਸੀਂ ਕਿੱਦਾਂ ਇਨਫੋਰਮੇਸ਼ਨ ਤੁਹਾਨੂੰ ਦੇ ਸਕਦੇ ਆ, ਕਿਉਂਕਿ ਉਹ ਵੀ ਇਸ ਇਸ ਮੁੱਦੇ ਉੱਤੇ ਵੀ ਵੈਰੀ ਕੰਸਰਨਡ ਹੈਗੇ ਆ।
Right right
transnational repression ਕਾਫੀ ਸੀਰੀਅਸ ਇਸ਼ੂ ਹੈਗੀ ਆ, you know ਕਈ ਮੁਲਕਾਂ ਦੇ ਨਾਲ ਇਹ ਬਿਗ ਇਸ਼ੂ ਹੈਗੀ ਆ, ਤੇ ਉਹਨਾਂ ਨੇ ਵੀ ਕਿਹਾ ਆ ਕਿ ਤੁਸੀਂ ਆਣ ਕੇ ਸਾਨੂੰ ਇਨਫੋਰਮੇਸ਼ਨ ਦਈਏ, ਕਿਉਂਕਿ ਇਸ ਯੂਨਾਈਟਿਡ ਕਿੰਗਡਮ ਬਹੁਤ ਸੀਰੀਅਸਲੀ ਲੈ ਰਿਹਾ ਆ ਵੀ ਡਿਫੈਂਡਿੰਗ ਡੈਮੋਕ੍ਰੇਸੀ। ਸਾਨੂੰ ਜਿਹੜੀ ਡੈਮੋਕ੍ਰੇਸੀ ਦੀਆਂ ਹੱਕਾਂ ਹੈਗੀਆਂ ਆ, ਸਾਨੂੰ ਉਹਨਾਂ ਦੇ ਡਿਫੈਂਡ ਕਰਨੀਆਂ ਚਾਹੀਦੀਆਂ ਆ ਤੇ ਸਾਰਿਆਂ ਨੂੰ ਆਪਣੀ ਆਵਾਜ਼ ਉਠਾਉਣ ਦਾ ਮੌਕਾ ਮਿਲਣਾ ਚਾਹੀਦਾ ਆ ਬਿਨਾਂ ਕੋਈ ਰਿਪਰਕਸ਼ਨਸ ਤੋਂ।
Thank you so much Preet Kaur Gill ji. ਤੁਸੀਂ ਸਿੱਖ ਕਮਿਊਨਿਟੀ ਅਤੇ ਜਿਹੜੇ ਸਿੱਖ ਐਕਟਿਵਿਸਟ ਜਿਹੜੇ ਯੂਕੇ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਲੈ ਕੇ ਕੰਸਰਨ ਜਿਹੜਾ ਹੈਗਾ ਉਹ ਪਾਰਲੀਮੈਂਟ ਦੇ ਵਿੱਚ ਰੇਜ਼ ਕੀਤਾ ਹੈਗਾ। ਹੋਪ ਤੁਸੀਂ ਅੱਗੇ ਸਿੱਖ ਕਮਿਊਨਿਟੀ ਲਈ ਇਦਾਂ ਹੀ ਕੰਮ ਕਰਦੇ ਰਹੋ। Thank you so much for your valuable time.
ਤੁਹਾਡਾ ਵੀ ਬਹੁਤ ਧੰਨਵਾਦ, ਸਾਰੇ ਪੀਟੀਸੀ ਵਿਊਅਰਸ ਦਾ ਵੀ ਬਹੁਤ ਧੰਨਵਾਦ।
Thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।